ਸੋ ਸਤਿ ਸ੍ਰੀ ਅਕਾਲ। ਆਪਾਂ ਮੇਲੇ ਦੇ ਵਿੱਚ ਤੁਹਾਨੂੰ ਜਿਹੜੇ ਟਰੈਕਟਰ ਦੇ ਬਾਰੇ ਜਾਣਕਾਰੀ ਦਵਾਂਗੇ। ਸਾਡਾ ਜਿਹੜਾ ਸਟਾਈਲਿਸ਼ ਲੁੱਕ ਵਾਲਾ ਟਰੈਕਟਰ ਤੁਸੀਂ ਦੇਖ ਰਹੇ ਹੋ, ਸਮਾਰਟ ਸੀਰੀਜ਼ ਦਾ, ਡਾਇਨਾ ਸੀਰੀਜ਼ ਸਮਾਰਟ ਦੇ ਵਿੱਚ ਜਿਹੜਾ ਲਾਂਚ ਕੀਤਾ ਹੈ ਕੰਪਨੀ ਨੇ, ਇਹ ਪੰਜਾਹ ਹਾਰਸ ਪਾਵਰ ਦਾ ਦੋ ਸੌ ਚੁਰੰਜਾ ਟਰੈਕਟਰ ਹੈਗਾ ਆ। ਜੇ ਆਪਾਂ ਦੀ ਫਰੰਟ ਦੀ ਗੱਲ ਕਰੀਏ, ਚਾਰ ਲਾਈਟਾਂ ਫਰੰਟ ਦੇ ਵਿੱਚ ਦਿੱਤੀਆਂ ਹੋਈਆਂ, ਠੀਕ ਹੈ ਜੀ। ਉਸ ਤੋਂ ਬਾਅਦ ਇਹਦਾ ਜਿਹੜਾ ਆ ਇੰਜਨ ਆ, ਉਹ ਪੰਜਾਹ ਹਾਰਸ ਪਾਵਰ ਦਾ ਆ ਤੇ ਜਿਹੜਾ ਫੋਰ ਵੀਲ ਟਰੈਕਟਰ ਹੈਗਾ ਆ, ਜਿਹੜਾ ਆ ਆਪਾਂ ਗੱਲ ਕਰੀਏ ਫੋਰ ਵੀਲ ਦੇ ਵਿੱਚ ਜਿਹੜਾ ਆ ਉਹ ਟੋਟਲੀ ਕਵਰਡ ਆ। ਜਿੱਦਾਂ ਕੱਦੂ ਵਗੈਰਾ ਕਰਦੇ ਆ ਤੇ ਜਿਹੜਾ ਆ ਉਹਦਾ ਵਿੱਚ ਜਿਹੜਾ ਆ ਗਾਰਾ ਨਹੀਂ ਫਸਦਾ ਤੇ ਨਿੱਪਲ ਜਿਹੜੇ ਗਰੀਸ ਕਰਨ ਪੈਂਦੀ ਆ, ਉਹ ਨਹੀਂ ਹੈਗੀ। ਇਹਦੇ ਵਿੱਚ ਇਨਬਿਲਟ ਆਇਲ ਆ ਤੇ ਆਪਾਂ ਨੂੰ ਗਰੀਸ ਕਰਨ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਗੱਲ ਕਰਾਂਗੇ ਟੈਕਨੋਲੋਜੀ ਦਾ, ਦੋ ਸੌ ਚੁਰੰਜਾ, ਠੀਕ ਹੈ ਜੀ। ਪੰਜਾਹ ਦੀ ਇਹਦੀ ਆਰਸੀ ਆ, ਪਚਵੰਜਾ ਦੀ ਇਹਦੀ ਰੇਂਜ ਹੈ ਸਰ ਟਰੈਕਟਰ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਇਹਦੇ ਵਿੱਚ ਸਿਲੰਡਰ ਦਿੱਤਾ ਹੈ। ਤੁਸੀਂ ਦੇਖ ਰਹੇ ਹੋ ਕਿ ਵੀ ਨਈ ਟੈਕਨੋਲੋਜੀ, ਨਇਆ ਜ਼ਮਾਨੇ ਦੇ ਅਕੋਰਡਿੰਗ ਜਿਹੜਾ ਚੇਂਜ ਕੀਤਾ ਆ। ਇਹਦੇ ਵਿੱਚ ਪ੍ਰਾਇਮਰੀ, ਸੈਕੰਡਰੀ ਤੇ ਵਾਟਰ ਸੈਪਰੇਟਰ ਦਾ ਇੱਕੋ ਹੀ ਜਿਹੜਾ ਆ ਆ ਜਿਹੜਾ ਫਿਲਟਰ ਹੈ, ਉਹ ਕੰਮ ਕਰਦਾ ਆ। ਉਸ ਤੋਂ ਬਾਅਦ ਇਹਦੇ ਵਿੱਚ ਲੋ, ਹਾਈ, ਮੀਡੀਅਮ ਦਾ ਗੇਅਰ ਬਾਕਸ ਹੈ ਜੀ, ਠੀਕ ਹੈ ਜੀ। ਬਾਰਾਂ ਫਾਰਵਰਡ ਤੇ ਬਾਰਾਂ ਰਿਵਰਸ ਸਪੀਡਾਂ ਨਾਲ ਟਰੈਕਟਰ ਲਾਂਚ ਕੀਤਾ ਹੋਇਆ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਆ ਕੁਆਡਰਾ ਪੀਟੀਓ, ਚਾਰ ਤਰ੍ਹਾਂ ਦੀ ਪੀਟੀਓ ਹੈ, ਜਿਹੜੀ ਕਿ ਵੀ ਕਿਸੇ ਟਰੈਕਟਰ 'ਚ ਨਹੀਂ ਹੈਗੀ। ਮੈਸੀ ਟਰੈਕਟਰ ਦੇ ਵਿੱਚ ਸਿਰਫ ਸਿਰਫ ਮੈਸੀ ਦੇ ਵਿੱਚ ਜਿਹੜੀ ਹੈ ਲੋ ਜਿਹੜੀ ਹੈ ਚਾਰ ਸਪੀਡਾਂ ਆ ਰਹੀਆਂ ਨੇ, ਜਿਹੜਾ ਲਾਈਵ, ਗਰਾਊਂਡ, ਮਲਟੀ ਸਪੀਡ, ਠੀਕ ਹੈ, ਤੇ ਰਿਵਰਸ ਪੀਟੀਓ ਜਿਹਨੂੰ ਕਹਿ ਦਿੰਦੇ ਨੇ, ਉਹ ਮੈਸੀ ਦੇ ਇੱਕੋ ਟਰੈਕਟਰ ਦੇ ਵਿੱਚ ਤੁਹਾਨੂੰ ਜਿਹੜੀ ਆ ਉਹ ਮਿਲੇਗੀ, ਠੀਕ ਹੈ ਜੀ। ਤੇ ਸਤਿ ਸ੍ਰੀ ਅਕਾਲ ਸਰ।